ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਟੈਟ ਦੀ ਸ਼ਰਤ ਵਾਪਸ ਲਓ, ਵਾਪਸ ਲਓ, ਵਾਪਸ ਲਓ। ਟੈਟ ਦੀ ਸ਼ਰਤ ਵਾਪਸ ਲਓ, ਵਾਪਸ ਲਓ, ਵਾਪਸ ਲਓ। ਜੋ ਹਿਟਲਰ ਕੀ ਚਾਲ ਚਲੇਗਾ, ਉਹ ਕੁੱਤੇ ਕੀ ਮੌਤ ਮਰੇਗਾ। ਜੋ ਹਿਟਲਰ ਕੀ ਚਾਲ ਚਲੇਗਾ, ਉਹ ਕੁੱਤੇ ਕੀ ਮੌਤ ਮਰੇਗਾ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, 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 ਮੁਰਦਾਬਾਦ।
ਚਲ
ਅੱਜ ਦਾ ਇਕੱਠ ਕਿਸ ਚੀਜ਼ ਨੂੰ ਲੈ ਕੇ ਕੀਤਾ ਜਾ ਰਿਹਾ?
ਸਰ, ਅੱਜ ਦਾ ਇਕੱਠ ਜਿਹੜਾ ਮੇਨ ਹੈਗਾ ਕਿ ਉਹ ਸਰਕਾਰ ਜਿਹੜੀ ਇਹ ਕਹਿ ਕੇ ਆਈ ਸੀ ਕਿ ਮੈਂ ਧਰਨਿਆਂ ਤੋਂ ਉਬਜੀ ਆ, ਅੱਜ ਉਹਨਾਂ ਧਰਨਿਆਂ ਦੇ ਖਿਲਾਫ ਹਰ ਤਰ੍ਹਾਂ ਦਾ ਹਿਟਲਰਬਾਜੀ, ਚਾਹੇ ਉਹ ਕਿਸਾਨਾਂ ਦਾ, ਮਜ਼ਦੂਰਾਂ ਦਾ, ਕਿਰਤੀਆਂ ਦਾ, ਖਾਸ ਕਰਕੇ ਮੁਲਾਜ਼ਮਾਂ ਨੂੰ ਦਬਾਉਣ 'ਚ ਲੱਗੀ ਹੋਈ ਹੈ। ਇਹ ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਕਿ ਮੇਰੇ ਰਾਜ 'ਚ ਕੋਈ ਧਰਨਾ ਨਹੀਂ ਲੱਗੂਗਾ, ਤਾਂ ਮੇਰੇ ਲੱਗਦਾ ਵੀ ਮੈਨੂੰ ਇਹੋ ਜਿਹਾ ਕੋਈ ਦਿਨ ਨਹੀਂ ਜਦੋਂ ਧਰਨਾ ਨਹੀਂ ਲੱਗਾ। ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕਰਨ ਲਈ, ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਦੇ ਲਈ, ਉਹਨਾਂ ਦਾ ਧਿਆਨ ਭਟਕਾਉਣ ਦੇ ਲਈ ਇੱਕ ਪਾਸੇ ਸਕੂਲਾਂ ਦੇ ਵਿੱਚ ਇਹ ਜਾ ਕੇ ਪੁੱਛ ਰਹੇ ਨੇ ਵੀ ਬੱਚਿਆਂ ਨੂੰ ਕੀ ਆਂਦਾ, ਦੂਸਰਾ ਮੁਲਾਜ਼ਮਾਂ ਦੇ ਉੱਪਰ, ਅਧਿਆਪਕਾਂ ਦੇ ਉੱਪਰ ਮਾਨਸਿਕ ਦਬਾਅ ਪਾਇਆ ਕਿ ਟੈਟ ਦੇਣਾ। ਸਾਡੀ ਜਿਹੜਾ ਅੱਜ ਦਾ ਇਕੱਠ ਹੈ, ਇਹ ਇਸੇ ਕਰਕੇ ਹੀ ਹੈ ਕਿ ਜੋ ਸਾਨੂੰ ਬੇਲੋੜੀਆਂ ਸਾਡੇ ਤੇ ਮੁਲਾਜ਼ਮਾਂ ਦੇ ਉੱਪਰ ਬੇਲੋੜੀਆਂ ਸ਼ਰਤਾਂ ਲਗਾ ਰਹੀ ਹੈ ਸਰਕਾਰ ਕੇਂਦਰ ਦੇ ਇਸ਼ਾਰੇ ਤੇ, ਕਿਉਂਕਿ ਕੇਂਦਰ ਨਹੀਂ ਚਾਹੁੰਦੀ ਵੀ ਮੁਲਾਜ਼ਮ ਜਿਹੜਾ ਕਿਤੇ ਵੀ ਸੁਖੀ ਰਹੇ। ਆਪਣੇ ਆਏ ਦਿਨ ਇਹਨਾਂ ਦੇ ਭੱਤੇ ਵੱਧਦੇ ਨੇ, ਸਾਰਾ ਕੁਝ ਹੁੰਦਾ, ਇਹਨਾਂ ਨੂੰ ਪੁਰਾਣੀਆਂ ਪੈਨਸ਼ਨਾਂ ਵੀ ਲੱਗੀਆਂ, ਅੱਗੋਂ ਪਿਤਾ ਪੁਰਖੀ ਇਹਨਾਂ ਦੇ ਕੰਮ ਚੱਲਦੇ ਨੇ, ਲੇਕਿਨ ਇੱਕ ਮੁਲਾਜ਼ਮ ਦੇ ਲਈ ਇਹਨਾਂ ਕੋਲ ਨਾ ਤਾਂ ਸੋਚਣ ਦਾ ਸਮਾਂ ਤੇ ਨਾ ਹੀ ਇਹਨਾਂ ਦੇ ਮੁਲਾਜ਼ਮ ਇਹਨਾਂ ਦੀ ਕੋਈ ਖਾਸ ਪਾਬੰਦੀ ਇਹਨਾਂ ਦੇ ਲਈ ਬਣਿਆ ਹੋਇਆ। ਤਾਂ ਸਾਡੀ ਮੰਗ ਇਹੀ ਹੈ ਸੈਂਟਰ ਗਵਰਨਮੈਂਟ ਨੂੰ ਵੀ ਔਰ ਸਟੇਟ ਗਵਰਨਮੈਂਟ ਨੂੰ ਵੀ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ, ਕਿ ਜੇ ਪੰਜਾਬ 'ਚੋਂ ਮੁੱਕ ਗਈ ਤਾਂ ਪੂਰੇ ਇੰਡੀਆ 'ਚ ਕਿਤੇ ਵਜੂਦ ਨਹੀਂ ਹੈ ਤੁਹਾਡਾ। ਜਿਹੜੇ ਦਿੱਲੀ ਵਾਲੇ ਲਿਆ ਕੇ ਤੁਸੀਂ ਪੰਜਾਬ ਦੇ ਖਰਚੇ ਤੇ ਘੁਮਾਉਣ ਡਏ ਹੋ ਨਾ, ਤੇ ਇਹਨਾਂ ਖਰਚਿਆਂ ਦਾ ਜਦੋਂ ਪੈਸੇ ਦਾ ਹਿਸਾਬ ਲੋਕਾਂ ਨੇ ਮੰਗਿਆ ਤਾਂ ਫਿਰ ਤੁਹਾਡੇ ਕੋਲ ਜਵਾਬ ਕੋਈ ਨਹੀਂ ਰਹਿਣਾ। ਅੱਜ ਤੁਸੀਂ ਮੁਲਾਜ਼ਮਾਂ ਨੂੰ ਤੰਗ ਕਰ ਰਹੇ ਆ, ਜਿੱਦਣ ਇਹ ਮੁਲਾਜ਼ਮਾਂ ਦੇ ਵਿੱਚ ਇੰਨਾ ਕੁ ਰੋਸ ਆ ਗਿਆ ਤਾਂ ਜੋ ਨੇਪਾਲ ਦੇ ਵਿੱਚ ਹੋਇਆ ਜਾਂ ਬੰਗਲਾਦੇਸ਼ ਦੇ ਵਿੱਚ ਹੋਇਆ, ਮੈਨੂੰ ਲੱਗਦਾ ਸ਼ਾਇਦ ਉਹ ਪੰਜਾਬ ਤੋਂ ਸ਼ੁਰੂ ਹੋਏਗਾ।
ਸਰ, ਬੀਤੇ ਦਿਨ ਇੱਕ ਰੈਲੀ ਹੁੰਦੀ ਆ ਮੋਗਾ ਦੇ ਵਿੱਚ ਆਮ ਆਦਮੀ ਪਾਰਟੀ ਦੀ, ਤੇ ਉੱਥੇ ਬਹੁਤ ਸਾਰੇ ਮੁਲਾਜ਼ਮਾਂ ਦੀਆਂ ਡਿਊਟੀਆਂ ਜਿਹੜੀਆਂ ਇੱਦਾਂ ਪਟਵਾਰੀਆਂ ਦੀਆਂ ਕਹਿ ਲਓ ਅਸੀਂ ਲਗਾਈਆਂ ਜਾ ਰਹੀਆਂ ਸੀਗੀਆਂ।
ਬਿਲਕੁਲ ਸਰ, ਪਟਵਾਰੀਆਂ ਦੀਆਂ ਡਿਊਟੀਆਂ ਬੇਲੋੜੀਆਂ ਕੰਮਾਂ 'ਚ ਲਾਈਆਂ ਹੋਈਆਂ, ਸਕੂਲਾਂ ਦੇ ਕੰਮਾਂ ਤੋਂ ਕੱਢ ਕੇ ਬੀਐਲਓ, ਇੱਕ ਸੈਂਟਰ ਗਵਰਨਮੈਂਟ ਨੇ ਐਸਆਈਆਰ ਨਾਂ ਦਾ ਇੱਕ ਨਵਾਂ ਜਿੰਨ ਕੱਢਿਆ, ਕਈ ਪਰੇਸ਼ਾਨ ਨੇ, ਤੁਸੀਂ ਦੇਖਿਆ ਉਹ 'ਚ ਕਈਆਂ ਦੀਆਂ ਮੌਤਾਂ ਵੀ ਹੋਈਆਂ। ਇਸੇ ਤਰ੍ਹਾਂ ਹੀ ਆਏ ਦਿਨ ਕਦੀ ਬੱਸਾਂ ਦੇ ਵਿੱਚ ਚੜ੍ਹਾਉਣ ਦੇ ਲਈ ਤੇ ਕਦੀ ਸਰਕਾਰੀ ਬੱਸਾਂ ਨੂੰ ਵਰਤ ਕੇ, ਮਸ਼ੀਨਰੀ ਨੂੰ ਵਰਤ ਕੇ ਰੈਲੀ ਦੇ ਵਿੱਚ ਮੁਲਾਜ਼ਮਾਂ ਨੂੰ ਜਾਂ ਲੋਕਾਂ ਨੂੰ ਲਿਜਾ ਕੇ, ਜਿਹੜੀ ਰੈਲੀ ਨਸ਼ਿਆਂ ਦੇ ਵਿਰੁੱਧ ਸੀ ਉਸ ਵਿੱਚ ਤੁਸੀਂ ਦੇਖਿਆ ਕਿ ਲੋਕੀ ਨਸ਼ੇ ਦੀਆਂ ਪੇਟੀਆਂ ਖਰੀਦ ਰਹੇ ਨੇ, ਉਹਨਾਂ ਨੂੰ ਫ੍ਰੀ ਮਿਲ ਰਹੀਆਂ ਨੇ ਔਰ ਮੁਲਾਜ਼ਮਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਉਹ ਜਿਹੜੀ ਮੋਗੇ ਰੈਲੀ ਵੀ ਹੋਈ ਆ, ਉਹਦੇ ਵਿੱਚ ਸਾਡੇ ਚੋਂ ਕਈ ਪਟਵਾਰੀ ਵੀਰਾਂ ਦੀਆਂ ਜਾਂ ਤਹਿਸੀਲਦਾਰਾਂ ਦੀਆਂ ਇਸ ਲਈ ਲਾਇਆ ਕਿ ਉਹਨਾਂ ਨੂੰ ਪਾਣੀ ਜਾਂ ਹੋਰ ਰਸਦ ਮੁਹੱਈਆ ਕਰਾਈ ਜਾਏ। ਉਹ ਸਰਕਾਰ ਜਿਹੜੀ ਕਹਿੰਦੀ ਲੋਕਾਂ ਦੇ ਕੰਮ ਘਰੇ ਬੈਠੇ ਹੋਣਗੇ, ਲੇਕਿਨ ਮੁਲਾਜ਼ਮ ਜਿਹੜੇ ਕਿ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦੇ ਆ, ਇਹ ਸਰਕਾਰ ਦੀ ਰੀੜ੍ਹ ਦੀ ਹੱਡੀ ਟੇਢੀ ਹੋ ਗਈ ਆ, ਲਕੂਆ ਮਾਰ ਰਿਹਾ ਇਸ ਸਰਕਾਰ ਨੂੰ। ਤਾਂ ਅਸੀਂ ਇਹ ਸਾਰੇ ਕੰਮਾਂ ਦੇ ਅਗੇਂਸਟ ਹੈਗੇ ਆ ਜੀ। ਨਾ ਕੋਈ ਇੱਕੀ ਵਾਰ ਮੀਟਿੰਗ ਦੇ ਕੇ ਇਹ ਨਕਲੀ ਭਗਤ ਸਿੰਘ ਜਿਹੜਾ ਮੁਲਾਜ਼ਮਾਂ ਤੋਂ ਮੁੱਕਰ ਗਿਆ, ਕੋਈ ਵੀ ਇਹਨੇ ਮੀਟਿੰਗ ਨਹੀਂ ਕੀਤੀ। ਹਰ ਮੀਟਿੰਗ ਦੇ ਵਿੱਚ ਚੀਮਾ ਸਾਹਿਬ ਵੀ ਦੌੜ ਜਾਂਦੇ ਆ, ਪਤਾ ਨਹੀਂ ਜਾਂ ਉਹਨਾਂ ਦਾ ਪੇਟ ਖਰਾਬ ਹੋ ਜਾਂਦਾ ਜਾਂ ਕੀ ਚੱਕਰ ਹੈਗਾ, ਮੌਕੇ ਤੇ ਦੌੜ ਜਾਂਦੇ ਆ ਉਹ। ਤੇ ਮੁਲਾਜ਼ਮ ਦੀ ਬਿਲਕੁਲ ਮੰਗਾਂ ਦੇ ਪ੍ਰਤੀ ਸੁਹਿਰਦ ਨਹੀਂ ਹੈ।
ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲੀ ਰਣਨੀਤੀ ਕੀ ਹੋਏਗੀ?
ਸਰ, ਅਗਲੀ ਰਣਨੀਤੀ ਇਹੀ ਆ ਵੀ ਅਸੀਂ ਸਤਾਈ ਦੇ ਵਿੱਚ ਪੂਰੀ ਤਰ੍ਹਾਂ ਸਫਾਈ ਕਰਾਂਗੇ। ਇਹ ਸਫਾਈ ਕਰਕੇ ਜਿੱਦਾਂ ਸਕੱਤਰੇਤ ਦੇ ਵਿੱਚ ਅਸੀਂ ਫੁੱਲਾਂ ਦੀ ਵਰਖਾ ਕੀਤੀ ਸੀ, ਅਸੀਂ ਵਿਚਾਰ ਕਰ ਰਹੇ ਹਾਂ ਕਿ ਕੋਈ ਕਿਸ ਤਰ੍ਹਾਂ ਦੇ ਨਵੇਂ ਫੁੱਲ ਬਣਾਏ ਜਾਣ, ਜਿਹੜੇ ਇਹਨਾਂ ਨੂੰ ਜਦੋਂ ਵੀ ਇਹ ਜਦੋਂ ਕਿਤੇ ਜਾਣਗੇ, ਇਹਨਾਂ ਨੂੰ ਉੱਥੋਂ ਜਦੋਂ ਵਿਦਿਆ ਕਰਾਂਗੇ ਤਾਂ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਨੂੰ ਵਿਦਿਆ ਕਰਕੇ ਆਵਾਂਗੇ, ਤਾਂ ਜੋ ਦੁਬਾਰਾ ਇਹ ਵਿਧਾਨ ਸਭਾ ਦੀਆਂ ਪੌੜੀਆਂ ਨਾ ਚੜ੍ਹ ਸਕਣ।
ਠੀਕ ਆ।
Thank you.
ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਤੇ ਬ- ਹੋਰ ਵੀ ਵੱਖ-ਵੱਖ ਜਥੇਬੰਦੀਆਂ ਸਾਂਝੀਆਂ, ਜਿਹਦੇ ਵਿੱਚ ਬਿਜਲੀ ਬੋਰਡ ਤੇ ਹੋਰ ਵੀ ਹੈਲਥ ਔਰ ਨਹਿਰੀ ਪਟਵਾਰੀ, ਹੋਰ ਵੀ ਮਹਿਕਮੇ ਵੱਖ-ਵੱਖ ਅੱਜ ਇਕੱਤਰ ਹੋਏ ਆ। ਸਾਡਾ ਜਿਹੜੀ ਇਹ ਚਿਰਾਂ ਤੋਂ ਲਟਕਦੀ ਮੰਗ ਪੁਰਾਣੀ ਪੈਨਸ਼ਨ ਦੀ ਬਹਾਲੀ ਜਿਹੜੀ ਹੈ, ਉਹ ਜਦੋਂ ਤੱਕ ਸਰਕਾਰ ਨਹੀਂ ਕਰਦੀ ਉਦੋਂ ਤੱਕ ਅਸੀਂ ਇਹਨਾਂ ਦਾ ਪਿੱਛਾ ਨਹੀਂ ਛੱਡਣਾ। ਹੁਣ ਸਰਕਾਰ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ, ਕਿਉਂਕਿ ਅੱਠ ਨੌਂ ਮਹੀਨੇ ਦਾ ਸਮਾਂ ਹੀ ਹੈ ਸਰਕਾਰ ਕੋਲ। ਤੇ ਅਸੀਂ ਇਹ ਕਹਿੰਦੇ ਆ ਕਿ ਜੇ ਇਹ ਇਹ ਨਾ ਸਮਝਣ ਕਿ ਅਸੀਂ ਚੁਰਾਨਵੇਂ ਸੀਟਾਂ ਜਿੱਤ ਲਈਆਂ ਤਾਂ ਅਸੀਂ ਕੀ ਨਾਂ ਦਾ ਸ਼ਾਇਦ ਫਿਰ ਦੁਬਾਰਾ ਸੱਤਾ 'ਚ ਆ ਜਾਂਗੇ। ਇਹ ਤੁਹਾਨੂੰ ਦੱਸ ਦਿੰਦੇ ਆ ਕਿ ਜਨਤਾ ਜਿਹੜੀ ਹੈ ਜੇ ਚਾਹੇਗੀ ਤਾਂ ਨੌ ਤੇ ਵੀ ਲਿਆ ਸਕਦੀ ਹੈ, ਜਾਂ ਚੌਕਾ ਉੱਡ ਜਾਣਾ ਜਾਂ ਨਾਇਆ ਉੱਡ ਜਾਣਾ ਇਹਨਾਂ ਦਾ। ਇਸ ਕਰਕੇ ਔਰ ਇਹ ਨਵਾਂ ਨਵਾਂ ਕੰਮ ਜਿਹੜਾ ਕੇਂਦਰ ਸਰਕਾਰ ਨੇ ਵੀ ਕੀਤਾ ਹੈ ਇੱਕ ਟੈਟ ਦਾ, ਟੈਟ ਜਿਹੜਾ ਇਹਨਾਂ ਨੇ ਸੁਪਰੀਮ ਕੋਰਟ ਤੋਂ ਫੈਸਲਾ ਕਰਵਾ ਕੇ, ਉਹ ਇੱਕ ਚਾਲ ਹੈ ਇਹਨਾਂ ਦੀ ਰੁਜ਼ਗਾਰ ਖੋਹਣ ਦੀ। ਦੋ ਹਜ਼ਾਰ ਤੀਹ ਤੱਕ ਸੈਂਟਰ ਦੀ ਇਹ ਪਾਲਿਸੀ ਹੈ ਕਿ ਰੁਜ਼ਗਾਰ ਖੋਹਣਾ ਹੈ। ਤੇ ਇਹ ਦੱਸ ਦਿੰਦੇ, ਅੱਜ ਦੇਖ ਲਓ ਤੁਸੀਂ ਹਜੂਮ ਇਕੱਠਾ ਹੋਇਆ ਹੈ ਔਰ ਅਸੀਂ ਇਹ ਜਿਹੜਾ ਸੜਕਾਂ ਤੋਂ ਉਤਰਾਂਗੇ। ਪਿੱਛੇ ਜੇ ਵੀ ਇਹਨਾਂ ਨੇ ਯੂਜੀਸੀ ਕਾਨੂੰਨ ਲਿਆਂਦਾ ਜਦੋਂ, ਤਾਂ ਆਪ ਹੀ ਕਾਨੂੰਨ ਲਿਆ ਕੇ ਤਾਂ ਆਪ ਹੀ ਵਾਪਸ ਲੈ ਸੁਪਰੀਮ ਕੋਰਟ ਤੋਂ ਕਰਵਾਇਆ। ਅੱਜ ਇਹਨਾਂ ਨੇ ਹਰ ਜਗ੍ਹਾ ਤੇ ਕਬਜ਼ਾ ਕਰ ਲਿਆ ਹੈ ਇਹਨਾਂ ਨੇ। ਔਰ ਤੁਸੀਂ ਦੇਖੋ, ਬ- ਅਮਰੀਕਾ ਨਾਲ ਵਪਾਰ ਸਮਝੌਤਾ ਕੀਤਾ, ਕਿਸਾਨੀ ਖਤਮ ਕਰ ਕਰ ਰਹੇ ਹੈ, ਰੁਜ਼ਗਾਰ ਖਤਮ ਕਰ ਰਹੀ ਹੈ ਕੇਂਦਰ ਸਰਕਾਰ। ਔਰ ਜਿਹੜੀ ਪੰਜਾਬ ਦੀ ਹੈ ਭਗਵੰਤ ਮਾਨ, ਇਹ ਬੀ ਟੀਮ ਹੈ ਕੇਂਦਰ ਸਰਕਾਰ ਦੀ। ਇਹ ਵੀ ਜਿਹੜਾ ਹੈ ਕੇਂਦਰ ਨੇ ਜੇ ਲੈਟਰ ਬਾਅਦ ਚ ਕੱਢਿਆ ਹੈ, ਇਹਨਾਂ ਨੇ ਲੈਟਰ ਜਿਹੜਾ ਦੋ ਹਜ਼ਾਰ ਸਤਾਰਾਂ 'ਚ ਜਿਹੜਾ ਟੈਟ ਦੀ ਛੂਟ ਦਿੱਤੀ ਸੀ ਜਿਹੜਾ ਪੀਆਰਆਈ ਸਕੂਲਾਂ ਨੂੰ ਤੇ ਜਿਹੜਾ ਟੀਚਿੰਗ ਫੈਲੋ ਨੂੰ, ਉਹ ਵੀ ਇਹਨਾਂ ਨੇ ਜਿਹੜੀ ਹੈ ਕੀ ਨਾਂ ਦਾ ਵਾਪਸ ਪੱਤਰ ਲੈ ਲਿਆ ਦੋ ਹਜ਼ਾਰ ਸਤਾਰਾਂ ਦਾ। ਤੇ ਇਸ ਵੇਲੇ ਰੋਹ ਬਹੁਤ ਹੈ। ਬਸ ਅਸੀਂ ਬਾਈ ਨੂੰ ਜੇ ਸ਼ਰਤ ਇਹਨਾਂ ਨੇ ਵਾਪਸ ਨਹੀਂ ਲਈ, ਬਾਈ ਨੂੰ ਅਨੰਦਪੁਰ ਸਾਹਿਬ ਵੀ ਰੈਲੀ ਕਰਾਂਗੇ, ਤਾਂ ਅਸੀਂ ਹੋਰ ਵੀ ਵੱਡੀ ਗਿਣਤੀ ਨਾਲ ਉੱਥੇ ਬੱਸਾਂ ਬੱਸ ਭਰ ਕੇ ਜਾਏਗੀ ਮੁਕੇਰੀਆਂ ਤੋਂ ਵੀ, ਹੋਰ ਵੀ ਵੱਡੀ ਗਿਣਤੀ ਦੇ ਵਿੱਚ ਜਾਵਾਂਗੇ। ਔਰ ਇਹ ਸੈਂਟਰ ਵੀ ਨਾ ਇਹ ਸੋਚ ਲੇ, ਕੇਂਦਰ ਵੀ ਇਹ ਸੋਚ ਲੇ ਕਿ ਚਾਰ ਸੌ ਅੱਗੇ ਲੈਂਦੇ ਲੈਂਦੇ ਦੋ ਸੌ ਚਾਲੀ ਤਾਂ ਆ ਗਏ ਹੈ, ਤੇ ਜੇ ਆਪਣੀਆਂ ਪਾਲਿਸੀਆਂ 'ਚ ਸੁਧਾਰ ਨਹੀਂ ਕੀਤਾ ਤੇ ਇਹਨਾਂ ਦੀਆਂ ਸੋ- ਸੀਟਾਂ ਜਿਹੜੀਆਂ ਕੱਲੀਆਂ ਚਾਲੀ ਰਹਿ ਜਾਣੀਆਂ ਹੈ। ਤੇ ਇਸ ਕਰਕੇ ਜਿਹੜਾ ਹੈ ਇੱਕ ਪੁਰਾਣੀ ਪੈਨਸ਼ਨ, ਜਾਂ ਤਾਂ ਜੇ ਸਾਨੂੰ ਪੈਨਸ਼ਨ ਨਹੀਂ ਦੇਣੀ ਤੇ ਸ- ਆਪਣਾ ਸੰਸਦ ਵਿਧਾਇਕ ਵੀ ਆਪਣੀ ਪੈਨਸ਼ਨ ਬੰਦ ਕਰ ਲੈਣ, ਨਹੀਂ ਤਾਂ ਜੇ ਟੈਟ ਦੱਸੇ ਸਾਡੇ ਦਾ ਟੈਟ ਲਾਣਾ ਹੈ ਤਾਂ ਆਪਣਾ ਪੋਲੀਟੀਕਲ ਐਲੀਜੀਬਿਲਟੀ ਟੈਸਟ ਵੀ ਹੋਣਾ ਚਾਹੀਦਾ। ਇੱਕ ਲੀਡਰ ਦਾ ਕੀ ਗੱਲ ਕੋਈ ਟੈਸਟ ਨਹੀਂ ਹੈ?
ਲੀਡਰ ਦਾ ਵੀ ਟੈਸਟ ਹੋਣਾ ਚਾਹੀਦਾ ਹੈ। ਇਸ ਕਰਕੇ ਇਹ ਜਿਹੜੀ ਸਾਡੀ ਮੰਗ ਹੈ, ਇੱਕ ਤਾਂ ਆਪਣਾ ਟੈਟ ਦੀ ਸ਼ਰਤ ਵਾਪਸ ਲਵੇ ਤੇ ਦੂਸਰੀ ਗੱਲ ਜਿਹੜੀ ਸਾਡੀ ਮੁੱਖ ਮੰਗ ਹੈ, ਜੋ ਸਰਕਾਰ ਚਾਹੁੰਦੀ ਹੈ, ਸੈਂਟਰ ਵੀ ਧਿਆਨ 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 ਭਟਕਾਉਣਾ ਚਾਹੁੰਦੀ ਹੈ, ਸੈਂਟਰ ਵੀ ਤੇ ਪੰਜਾਬ ਵੀ ਸਾਡਾ ਧਿਆਨ ਭਟਕਾਉਣਾ ਚਾਹੁੰਦੀ ਪੁਰਾਣੀ ਪੈਨਸ਼ਨ ਦੀ ਮੰਗ ਤੋਂ, ਕਿਉਂਕਿ ਇਹਨਾਂ ਨੇ ਯੂਪੀਐਸ ਜਿਹੜੀ ਲਾਗੂ ਕੀਤੀ, ਉਹ ਤਿੰਨ ਪਰਸੈਂਟ ਮੁਲਾਜ਼ਮਾਂ ਨੇ ਅਡੋਪਟ ਕੀਤੀ, ਸਤਾਨਵੇਂ ਪਰਸੈਂਟ ਨੇ ਨਕਾਰੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ? ਕਹਿੰਦੇ ਐਨਪੀਐਸ ਵਿੱਚ ਬਦਲਾਵ ਕਰ ਦਿੰਦੇ। ਸਾਡੇ ਮੁਲਾਜ਼ਮਾਂ ਨੇ ਉਹ ਵੀ ਨਕਾਰਿਆ। ਸਾਡੇ ਮੁਲਾਜ਼ਮਾਂ ਨੇ ਸਿਰਫ ਇੱਕੋ ਹੀ ਗੱਲ ਮੰਗੀ ਹੈ, ਓਨਲੀ ਓਪੀਐਸ। ਸਾਨੂੰ ਪੁਰਾਣੀ ਪੈਨਸ਼ਨ ਨਹੀਂ ਚਾਹੀਦੀ। ਉੱਨੀ ਸੌ ਬਹੱਤਰ ਨਿਯਮ 'ਚ ਸਾਨੂੰ ਜੋ ਭਗਵੰਤ ਮਾਨ ਦੇ ਮਾਤਾ ਜੀ ਪੈਨਸ਼ਨ ਲੈ ਰਹੇ ਹੈ, ਸਾਨੂੰ ਸਿਰਫ ਤੇ ਸਿਰਫ ਉਹੀ ਪੈਨਸ਼ਨ ਚਾਹੀਦੀ ਹੈ। ਔਰ ਸਰਕਾਰਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਤੇ ਇਹ ਬਰੂਦ ਦੇ ਢੇਰ ਢੇਰ ਨੂੰ ਜਿਹੜੀ ਹੈ ਤੀਲੀ ਲਾਉਣ ਦੀ ਕੋਸ਼ਿਸ਼ ਨਾ ਕਰਨ। ਜੋ ਹਾਲਾਤ ਨੇਪਾਲ 'ਚ ਬਣੇ ਆ, ਉਹੀ ਹਾਲਾਤ ਸਰਕਾਰਾਂ ਖੁਦ ਚਾਹੁੰਦੀਆਂ ਕਿ ਇੱਥੇ ਵੀ ਬਣਨ। ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਇਦਾਂ ਦੇ ਹਾਲਾਤ ਨਾ ਬਣਾਉਣ, ਨਹੀਂ ਤਾਂ ਇਹ ਜਨਤਾ ਕੋਈ ਅਸੀਂ ਇੱਕ ਦੋ ਜਣੇ ਨਹੀਂ ਹੈ, ਇਹ ਜਨਤਾ ਜਿਹੜੀ ਹੈ ਸਾਰੀ ਸੜਕਾਂ ਤੇ ਨਿਕਲੇਗੀ। ਔਰ ਇਹ ਸਾਰਾ ਹਜੂਮ ਤੁਸੀਂ ਅੱਜ ਦੇਖ ਰਹੇ ਆ, ਪਹਿਲੀ ਵਾਰ ਇਹ ਜਿਹੜਾ ਹੈ ਇੰਨਾ ਇਕੱਠ ਹੋਇਆ ਹੈ, ਉਹ ਇਸੇ ਕਰਕੇ ਹੈ, ਜਨਤਾ 'ਚ ਰੋਸ਼ ਹੈ।
ਸਰ, ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹੋ, ਸਰਕਾਰ ਨੇ ਵੀ ਚਾਰ ਸਾਲ ਦਾ ਕਾਰਜਕਾਲ ਬਣਾ ਤੁਹਾਡੀ ਨਹੀਂ ਮੰਨੀ ਗਈ। ਤੁਹਾਨੂੰ ਲੱਗਦਾ ਕੁਝ ਸਮਾਂ ਰਹਿ ਗਿਆ ਸਰਕਾਰ ਦਾ, ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੱਲ ਹੋ ਸਕਦਾ ਇਸ ਚੀਜ਼ ਦਾ?
ਬਾਈ ਦਾ ਨੋਟੀਫਿਕੇਸ਼ਨ।
ਦੇਖੋ ਜੀ, ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਨੋਟੀਫਿਕੇਸ਼ਨ ਕੀਤਾ ਸੀ ਹਜ- ਅ, ਗੁਜਰਾਤ ਤੇ ਹਿਮਾਚਲ ਦੀਆਂ ਚੋਣਾਂ ਨੂੰ ਲੈ ਕੇ, ਪਰ ਉਹ ਉਹ ਦੇਖ ਲਓ ਤੁਸੀਂ, ਸਾਢੇ ਤਿੰਨ ਸਾਲ ਹੋ ਗਏ ਹੈ, ਅਜੇ ਤੱਕ ਜਿਹੜਾ ਹੈ ਸਥਿਤੀ ਜਿਉਂ ਦੀ ਤਿਉਂ ਹੈ। ਔਰ ਇਹ ਰੋਜ਼ ਜਿਹੜਾ ਹੈ ਕਿ ਇਹਨਾਂ ਦਾ ਹੁਣ ਯੂਪੀਐਸ ਦੀ ਜਿਹੜੇ ਸੈਂਟਰ ਦੀ ਸਕੀਮ ਹੈ ਯੂਪੀਐਸ, ਉਹਦੀ ਗੱਲ ਕਰਦਾ ਹੈ ਅ, ਚੀਮਾ ਵਿੱਤ ਮੰਤਰੀ। ਔਰ ਇਹ ਵੀ ਹੁਣ ਪਿੱਛੇ ਜੀ ਇਹ ਜਦੋਂ ਮੀਟਿੰਗ ਹੋਈ ਹੈ ਸਾਡੇ ਪ੍ਰਧਾਨ ਜੀ ਦੀ, ਜਸਵੀਰ ਤਲਵਾੜਾ ਉਹਨਾਂ ਦੀ, ਉਦੋਂ ਕਹਿੰਦੇ ਯੂਪੀਐਸ ਕਿੱਦਾਂ ਦੀ ਸਕੀਮ ਹੈ, ਜਦ ਕਿ ਇਹਨਾਂ ਨੇ ਪੈਨਸ਼ਨ, ਪੁਰਾਣੀ ਪੈਨਸ਼ਨ ਦਾ ਵਾਅਦਾ ਕੀਤਾ ਉੱਨੀ ਸੌ ਬਹੱਤਰ ਨਿਯਮ ਦਾ। ਸਾਨੂੰ ਸਿਰਫ ਤੇ ਸਿਰਫ ਉਹੀ ਪੁਰਾਣੀ ਪੈਨਸ਼ਨ ਚਾਹੀਦੀ ਹੈ, ਅਸੀਂ ਹੋਰ ਕੋਈ ਪੈਨਸ਼ਨ ਨਹੀਂ ਲੈਣੀ। ਤੇ ਨਾਲ ਜਿਹੜਾ ਇਹ ਰੁਜ਼ਗਾਰ ਖੋਹਣ ਦਾ ਜਿਹੜਾ ਇਹ ਇਹਨਾਂ ਨੇ ਮਨਸੂਬਾ ਤਿਆਰ ਕੀਤਾ, ਸੈਂਟਰ ਨੇ ਅਜੇ ਲੈਟਰ ਬਾਅਦ ਚ ਕੱਢਿਆ, ਇਹਨਾਂ ਨੇ ਆਪਣਾ ਪਹਿਲੋਂ ਰੱਦ ਕਰ ਦਿੱਤਾ ਦੋ ਹਜ਼ਾਰ ਸਤਾਰਾਂ ਵਾਲਾ ਸਾਡਾ ਲੈਟਰ। ਔਰ ਇਹ ਅਸੀਂ ਦੱਸ ਦਿੰਦੇ ਆ ਕਿ ਇੱਦਾਂ ਅਸੀਂ ਇਹਨਾਂ ਨੂੰ ਘਰਾਂ 'ਚ ਨਹੀਂ, ਇੱਧਰ ਵੋਟਾਂ ਮੰਗਣ ਤੇ ਆਉਣਾ ਹੀ ਹੈ ਅਕਸਰ, ਅਸੀਂ ਵੜਨ ਨਹੀਂ ਦਿਆਂਗੇ ਪਿੰਡਾਂ ਦੇ ਵਿੱਚ। ਅਸੀਂ ਪਿੱਛੇ ਜੇ ਵੀ ਅਸੀਂ ਕਾਲੀਆਂ ਝੰਡੀਆਂ ਦਿਖਾਈਆਂ ਸੀ ਮਾਨ ਨੂੰ, ਤੁਸੀਂ ਦੇਖਿਆ ਸੀ। ਪਰ ਇਹ ਅਸੀਂ ਇਹ ਜਿਹੜਾ ਹੈ ਸਾਡੀ ਇੱਕੋ ਮੰਗ ਹੈ, ਇੱਕ ਤਾਂ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਏ ਓਪੀਐਸ ਉੱਨੀ ਸੌ ਬਹੱਤਰ ਨਿਯਮ ਅਨੁਸਾਰ, ਤੇ ਜਿਹੜੀ ਟੈਟ ਦੀ ਸ਼ਰਤ ਹੈ ਰੁਜ਼ਗਾਰ ਖੋਹਣ ਵਾਲੀ, ਸਹੀ ਮਾਇਨੇ ਦੇ ਵਿੱਚ ਇਹ ਟੈਟ ਜਿਹੜਾ ਹੈ ਰੁਜ਼ਗਾਰ ਖੋਹਣ ਲਈ ਇੱਕ ਜਿਹੜਾ ਹੈ ਸੈਂਟਰ ਨੇ ਰੂਲ ਕੱਢਿਆ ਹੈ। ਅੱਜ ਤੁਸੀਂ ਦੇਖ ਲਓ, ਪੁਰਾਣੀ pension navy, army, navy, air force ਨੂੰ ਹੁੰਦੀ ਸੀ। ਅੱਜ ਪਹਿਲਾ ਬੈਚ ਜਿਹੜਾ ਡੇਢ ਮਹੀਨੇ ਬਾਅਦ ਅਪ੍ਰੈਲ ਮਹੀਨੇ ਜਿਹੜਾ ਹੈ ਅਗਨੀਵੀਰ ਦਾ ਵਾਪਸ ਆ ਰਿਹਾ ਔਰ ਬੇਵਕੂਫ ਬਣਾ ਰਹੇ ਆ ਜੀ ਅਸੀਂ ਸੱਤਰ ਪਰਸੈਂਟ ਨੌਕਰੀਆਂ ਉਹਨਾਂ ਨੂੰ ਦੁਬਾਰਾ ਦੇ ਦੇਣੀਆਂ। ਕੋਈ ਨੌਕਰੀਆਂ ਨਹੀਂ ਮਿਲਣੀਆਂ। ਇਹ ਤੁਸੀਂ ਦੇਖ ਲਓ, ਸੈਂਟਰ ਸਾਡਾ ਸਾਡੇ ਲੱਗੇ ਆ ਜਿਹੜੇ ਵੀਹ ਵੀਹ ਸਾਲ ਪੁਰਾਣੇ ਟੀਚਰ, ਉਹਨਾਂ ਨੂੰ ਕਹਿੰਦੇ ਜੀ ਟੈਸਟ ਦਿਓ। ਤੁਸੀਂ ਦੱਸੋ ਵੀ ਇਹ ਕੋਈ ਲੀਡਰ ਦਾ ਵੀ ਟੈਸਟ ਹੁੰਦਾ ਹੈ? ਇਹਨਾਂ ਦੀ ਕੋਈ ਮਾਪਦੰਡ ਨਹੀਂ ਇਹਨਾਂ ਨੂੰ ਕੋਈ ਲੀਡਰ ਬਣਨ ਲਈ।
ਠੀਕ ਹੈ ਸਰ।